ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਚਟਪਟੇ ਮਸਾਲੇਦਾਰ ਭਰਵੇਂ ਟੀਂਡੇ। ਤੇ ਟੀਂਡੇ ਜਿਹੜੇ ਹਨ, ਅਸੀਂ ਧੋ ਕੇ ਅੱਛੀ ਤਰ੍ਹਾਂ ਇਹਨਾਂ ਨੂੰ ਜਿਹੜਾ ਹੈ ਛਿੱਲ ਕੇ ਤੇ ਚੰਗੀ ਤਰ੍ਹਾਂ ਕੱਟ ਲਿਆ ਹੈ, ਇਹਦੇ 'ਚ ਕੱਟ ਲਗਾ ਲਿਆ ਹੈ। ਸੋ ਦੇਖ ਸਕਦੇ ਹੋ, ਬਿਲਕੁਲ ਜਿਹੜੇ ਟਿੰਡੇ ਸਾਡੇ ਹਨ, ਬਿਲਕੁਲ ਫਰੈਸ਼ ਟਿੰਡੇ ਹਨ। ਸੋ ਛੋਟੇ ਛੋਟੇ ਸਾਈਜ਼ ਦੇ ਹਨ। ਜੇਕਰ ਭਰ ਕੇ ਬਣਾਉਣੇ ਹੋਣ ਤਾਂ ਛੋਟੇ ਛੋਟੇ ਸਾਈਜ਼ ਦੇ ਟਿੰਡੇ ਜਿਹੜੇ ਬਹੁਤ ਵਧੀਆ ਬਣਦੇ ਆ। ਤੇ ਅਸੀਂ ਸਾਰੇ ਹੀ ਜਿਹੜੇ ਟਿੰਡਿਆਂ ਦੇ ਵਿੱਚ ਅਸੀਂ ਕੱਟ ਲਗਾ ਲਿਆ। ਇਹ ਟਿੰਡੇ ਭਰਨ ਵਾਸਤੇ, ਇਹਨਾਂ ਦੇ ਵਿੱਚ ਮਸਾਲਾ ਭਰਨ ਵਾਸਤੇ ਅਸੀਂ ਮਸਾਲਾ ਤਿਆਰ ਕਰਾਂਗੇ। ਨਮਕ ਲਵਾਂਗੇ ਜੀ ਪਹਿਲਾਂ ਅਸੀਂ ਥੋੜ੍ਹਾ ਜਿਹਾ। ਟਿੰਡਿਆਂ ਦੇ ਹਿਸਾਬ ਦੇ ਨਾਲ ਹੀ ਅਸੀਂ ਜਿਹੜੇ ਹਨ ਇਹ ਮਸਾਲਾ ਤਿਆਰ ਕਰਨਾ। ਤੇ ਥੋੜ੍ਹੀ ਜਿਹੀ ਲਵਾਂਗੇ ਜੀ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ ਔਰ ਇਹ ਹੈ ਜੀ ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ, ਅੱਧਾ ਕੁ ਚਮਚ ਇਹ ਹੈ ਜੀ ਦੇਗੀ ਮਿਰਚ, ਅੱਧਾ ਕੁ ਚਮਚ ਅਸੀਂ ਪਾਵਾਂਗੇ ਇਹ 'ਚ ਆਮਚੂਰ ਪਾਊਡਰ। ਔਰ ਇਹ ਸਾਰੇ ਮਸਾਲੇ ਜਿਹੜੇ ਹਨ, ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਮਿਕਸ ਕਰਕੇ, ਚੰਗੀ ਤਰ੍ਹਾਂ ਜਿਹੜਾ ਹੈ ਮਿਕਸ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਅਸੀਂ ਟਿੰਡਿਆਂ ਦੇ ਵਿੱਚ ਭਰਨਾ ਹੈ। ਸੋ ਇੱਕ ਇੱਕ ਪੀਸ ਜਿਹੜਾ ਫੜ ਕੇ ਅਸੀਂ ਤੇ ਜਿਹੜਾ ਅਸੀਂ ਇਸ ਤਰ੍ਹਾਂ ਹੱਥ ਦੇ ਨਾਲ, ਚੁਟਕੀ ਦੇ ਨਾਲ ਅਸੀਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਮਸਾਲਾ ਭਰਨਾ ਹੈ। ਇਸ ਦੇ ਨਾਲ ਇਹ ਹੋਏਗਾ ਕਿ ਜਿਹੜੇ ਟਿੰਡੇ ਹਨ, ਇਹਨਾਂ ਦੇ ਵਿੱਚ ਜਿਹੜਾ ਮਸਾਲਾ ਨੀਚੇ ਤੱਕਰ ਜਾਏਗਾ ਤੇ ਟਿੰਡੇ ਜਿਹੜੇ ਹਨ ਅੰਦਰ ਤੱਕਰ ਪੂਰਾ ਜਿਹੜਾ ਮਸਾਲਿਆਂ ਦਾ ਸਵਾਦ ਆਏਗਾ। ਸੋ ਸਾਰੇ ਟਿੰਡੇ ਜਿਹੜੇ ਹਨ ਇਸ ਤਰ੍ਹਾਂ ਅਸੀਂ ਭਰ ਲੈਣੇ ਹਨ। ਸੋ ਇਸ ਤਰ੍ਹਾਂ ਅਸੀਂ ਸਾਰੇ ਹੀ ਟਿੰਡੇ ਜਿਹੜੇ ਹਨ ਇਹਨਾਂ 'ਚ ਮਸਾਲਾ ਭਰ ਲਿਆ ਹੈ ਚੰਗੀ ਤਰ੍ਹਾਂ। ਤੇ ਸਾਡੇ ਕੋਲ ਜਿਹੜਾ ਬਾਕੀ ਮਸਾਲਾ ਜਿਹੜਾ ਬਚਿਆ ਹੈ, ਇਹ ਵੀ ਮਸਾਲਾ ਅਸੀਂ ਬਾਅਦ ਦੇ ਵਿੱਚ ਵਰਤਾਂਗੇ। ਤੇ ਹੁਣ ਅਸੀਂ ਅੱਗੋਂ ਸ਼ੁਰੂ ਕਰਦੇ ਹਾਂ ਜੀ। ਅਸੀਂ ਜਿਹੜੇ ਟਿੰਡੇ ਹਨ, ਇਹਨਾਂ ਨੂੰ ਪਹਿਲਾਂ ਅਸੀਂ ਫਰਾਈ ਕਰਨਾ ਹੈ, ਸ਼ੈਲੋ ਫਰਾਈ ਕਰਾਂਗੇ ਇਹਨਾਂ ਨੂੰ। ਸੋ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ। ਹੋ ਗਿਆ ਤੇ ਇਹਦੇ ਵਿੱਚ ਹੁਣ ਅਸੀਂ ਹੌਲੀ ਹੌਲੀ ਕਰਕੇ ਸਾਰੇ ਜਿਹੜੇ ਟਿੰਡੇ ਹਨ ਇਸ ਤਰ੍ਹਾਂ ਟਿਕਾ ਦੇਣੇ ਹਨ। 2 ਮਿੰਟ ਦੇ ਬਾਅਦ ਥੋੜ੍ਹਾ ਜਿਹਾ ਜਦੋਂ ਇਹਨਾਂ ਨੂੰ ਸੇਕ ਲੱਗ ਗਿਆ ਤੇ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਇਹਨਾਂ ਦੀ ਹੌਲੀ ਹੌਲੀ ਕਰਕੇ ਥੋੜ੍ਹੀ ਥੋੜ੍ਹੀ ਇਹਨਾਂ ਦੀ ਸਾਈਡ ਬਦਲਾਂਗੇ, ਤਾਂ ਜੋ ਜਿਹੜਾ ਹੈ ਬਾਕੀ ਸਾਈਡਾਂ ਤੇ ਵੀ ਇਹਨਾਂ ਨੂੰ ਸੇਕ ਲੱਗ ਜੇ। ਅਸੀਂ ਇਹਨਾਂ ਨੂੰ ਉਲਟਾ ਨਹੀਂ ਕਰਨਾ। ਇਸ ਤਰ੍ਹਾਂ ਜਿਹੜਾ ਹੈ ਮਸਾਲਾ ਜਿਹੜਾ ਹੈ ਟਿੰਡਿਆਂ ਦੇ ਵਿੱਚੋਂ ਉਹ ਬਾਹਰ ਨਿਕਲ ਸਕਦਾ। ਇਸ ਕਰਕੇ ਅਸੀਂ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਇਸ ਤਰ੍ਹਾਂ ਟੇਢੇ ਕਰਾਂਗੇ, ਤਾਂ ਜੋ ਇਹਨਾਂ ਦੀ ਸਾਈਡਾਂ ਤੇ ਵੀ ਸੇਕ ਲੱਗ ਜੇ। ਸਾਰੇ ਸਾਈਡਾਂ ਤੋਂ ਉਹਨਾਂ ਨੂੰ ਅਸੀਂ ਇਸੇ ਤਰ੍ਹਾਂ ਹੀ ਸੇਕਣਾ ਹੈ, ਇਸੇ ਤਰ੍ਹਾਂ ਫਰਾਈ ਕਰਨਾ ਹੈ ਇਹਨਾਂ ਨੂੰ।
ਔਰ ਟਿੰਡਿਆਂ ਨੂੰ ਅਸੀਂ ਦੋਨਾਂ ਸਾਈਡਾਂ ਤੋਂ ਹੀ ਇਹਨਾਂ ਨੂੰ ਥੋੜ੍ਹਾ ਜਿਹਾ ਪਲਟ ਕੇ ਤੇ ਸੇਕ ਜਿਹੜਾ ਹੈ ਲਵਾ ਦਿੱਤਾ ਹੈ, ਥੋੜ੍ਹਾ ਥੋੜ੍ਹਾ ਇਹਨਾਂ ਨੂੰ ਫਰਾਈ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਜਿਹੜਾ ਹੈ 3 ਤੋਂ 4 ਮਿੰਟ ਅਸੀਂ ਢੱਕਣ ਦੇ ਕੇ ਤੇ ਹੌਲੀ ਹੌਲੀ ਜਿਹੜਾ ਹੈ ਇਹਨਾਂ ਨੂੰ ਥੋੜ੍ਹਾ ਜਿਹਾ ਫਿਰ ਅਸੀਂ ਥੋੜ੍ਹਾ ਸੇਕ ਲੱਗਣ ਵਾਸਤੇ ਰਹਿਣ ਦੇਣਾ ਹੈ ਗੈਸ 'ਤੇ, ਤੇ ਉਸ ਤੋਂ ਬਾਅਦ ਫਿਰ ਅਸੀਂ ਦੇਖਦੇ ਹਾਂ। 4 ਮਿੰਟ ਤੋਂ ਬਾਅਦ ਅਸੀਂ ਹੁਣ ਜਿਹੜਾ ਢੱਕਣ ਚੱਕ ਕੇ ਜਿਹੜਾ ਇਹਨੂੰ ਦੇਖ ਲੈਂਦੇ ਹਾਂ। ਸੋ ਟਿੰਡੇ ਜਿਹੜੇ ਹਨ, ਇਹਨਾਂ ਨੂੰ ਜਿਹੜਾ ਸੇਕ ਲੱਗ ਗਿਆ ਤੇ ਹੁਣ ਅਸੀਂ ਜਿਹੜਾ ਹੈ ਇਹਨਾਂ ਨੂੰ ਪਲੇਟ 'ਚ ਕੱਢ ਲਾਂਗੇ। ਸੋ ਇੱਕ ਇੱਕ ਪੀਸ ਜਿਹੜਾ ਹੈ ਸਾਡਾ ਬਿਲਕੁਲ ਜਿਹੜਾ ਅੱਛੀ ਤਰ੍ਹਾਂ ਸਿੱਕ ਗਿਆ ਹੈ। ਸੋ ਸਾਰੇ ਹੀ ਜਿਹੜੇ ਟਿੰਡੇ ਹਨ, ਇਸ ਤਰ੍ਹਾਂ ਅਸੀਂ ਪਲੇਟ 'ਚ ਕੱਢ ਲਏ ਹੈ ਤੇ ਇਸੇ ਹੀ ਤੇਲ ਦੇ ਵਿੱਚ ਹੁਣ ਅਸੀਂ ਜਿਹੜਾ ਹੈ ਟਿੰਡਿਆਂ ਦੇ ਵਾਸਤੇ ਮਸਾਲਾ ਤਿਆਰ ਕਰਨਾ ਹੈ। ਇੱਕ ਟੁਕੜਾ ਪਾਵਾਂਗੇ ਜੀ ਅਸੀਂ ਦਾਲਚੀਨੀ ਦਾ ਔਰ ਇੱਕ ਹੈ ਜੀ ਤੇਜ ਪੱਤਾ ਔਰ ਦੋ ਕੁ ਲਾਲ ਮਿਰਚਾਂ ਹਨ ਸੁੱਕੀਆਂ ਹੋਈਆਂ ਔਰ ਥੋੜ੍ਹੀ ਜਿਹੀ ਹੈ ਹਿੰਗ। ਸੋ ਪਹਿਲਾਂ ਪਾਵਾਂਗੇ ਜੀ ਅਸੀਂ ਪਿਆਜ਼। ਉਹ ਮਸਾਲਾ ਜਿਹੜਾ ਹੈ ਟਿੰਡਿਆਂ ਦੇ ਵਾਸਤੇ ਥੋੜ੍ਹਾ ਜਿਹਾ ਜ਼ਿਆਦਾ ਹੀ ਹੋਣਾ ਚਾਹੀਦਾ, ਤਾਂ ਕਿ ਉਹਦੇ ਵਿੱਚ ਜਿਹੜੇ ਆ ਬਿਲਕੁਲ ਲਪੇਟਵੇਂ ਜਿਹੇ ਟਿੰਡੇ ਬਣਨਗੇ, ਜੇਕਰ ਮਸਾਲਾ ਜ਼ਿਆਦਾ ਹੋਏਗਾ ਥੋੜ੍ਹਾ। ਸੋ ਪਿਆਜ਼ ਜਿਹੜਾ ਥੋੜ੍ਹੇ ਜਿਹੇ ਭੁੱਜ ਜਾਂਦੇ ਆ ਤੇ ਫਿਰ ਅਸੀਂ ਇਹਦੇ ਵਿੱਚ ਲਸਣ ਅਦਰਕ ਦੀ ਪੇਸਟ ਪਾਵਾਂਗੇ। ਹੁਣ ਪਾਵਾਂਗੇ ਜੀ ਲਸਣ ਅਦਰਕ ਦੀ ਪੇਸਟ। ਤੇ ਇਹਨੂੰ ਵੀ ਭੁੰਨਾਂਗੇ ਅਸੀਂ, ਤਾਂ ਜੋ ਇਹਦੇ ਵਿੱਚੋਂ ਜਿਹੜਾ ਹੈ ਕੱਚੇ ਦਾ ਸਵਾਦ ਨਾ ਆਵੇ। ਲਸਣ ਤੇ ਅਦਰਕ ਨੂੰ ਵੀ ਪਿਆਜ਼ਾਂ ਦੇ ਨਾਲ ਹੀ ਭੁੰਨਣਾ ਹੈ। ਪਿਆਜ਼ ਜਿਹੜੇ ਹਨ ਭੁੱਜ ਗਏ ਹਨ ਚੰਗੀ ਤਰ੍ਹਾਂ ਤੇ ਹੁਣ ਇਹਦੇ ਵਿੱਚ ਅਸੀਂ ਪਾਣੀਆਂ ਹਨ ਜੀ ਹਰੀਆਂ ਮਿਰਚਾਂ। ਦੋ ਹਰੀਆਂ ਮਿਰਚਾਂ ਲਈਆਂ ਹਨ ਅਸੀਂ ਔਰ ਦੋ ਹੀ ਟਮਾਟਰ ਜਿਹੜੇ ਹਨ ਅਸੀਂ ਕੱਦੂਕਸ ਕੀਤੇ ਹਨ। ਸੋ ਥੋੜ੍ਹਾ ਜਿਹਾ ਪਕਾਵਾਂਗੇ ਅਸੀਂ ਇਹਨਾਂ ਨੂੰ 3-4 ਮਿੰਟ ਤੱਕ।
ਟਮਾਟਰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਲਏ ਹੈ ਤੇ ਹੁਣ ਅਸੀਂ ਇਸ ਦੇ ਵਿੱਚ ਜੋ ਮਸਾਲੇ ਹਨ ਉਹ ਪਾਣੇ ਹਨ। ਉਹ ਅਸੀਂ ਪਹਿਲਾਂ ਹੀ ਜੋ ਮਸਾਲਾ ਤਿਆਰ ਕੀਤਾ ਸੀ, ਅਸੀਂ ਟਿੰਡਿਆਂ ਦੇ ਵਿੱਚ ਭਰਿਆ ਸੀ, ਉਸ ਦੇ ਵਿੱਚੋਂ ਜੋ ਬਾਕੀ ਸਾਡਾ ਮਸਾਲਾ ਬਚਿਆ ਸੀ, ਉਹ ਵੀ ਮਸਾਲਾ ਜਿਹੜਾ ਹੁਣ ਅਸੀਂ ਇਸ ਮਸਾਲੇ ਦੇ ਵਿੱਚ ਪਾ ਦੇਣਾ ਹੈ ਤੇ ਅੱਛੀ ਤਰ੍ਹਾਂ ਇਹਨੂੰ ਕਰਾਂਗੇ ਜੀ ਮਿਕਸ ਅਸੀਂ। ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਗਏ ਆ ਤੇ ਹੁਣ ਅਸੀਂ ਬਣਾਵਾਂਗੇ ਜੀ ਥੋੜ੍ਹੀ ਜਿਹੀ ਗ੍ਰੇਵੀ। ਸੋ ਗ੍ਰੇਵੀ ਬਣਾਉਣ ਦੇ ਵਾਸਤੇ ਅਸੀਂ ਪਾਵਾਂਗੇ ਜੀ ਪਾਣੀ। ਤੇ 5 ਮਿੰਟ ਤੱਕ ਜਿਹੜਾ ਹੈ ਅਸੀਂ ਇਹਨੂੰ ਰਿੱਝਣ ਦਿਆਂਗੇ, ਤਾਂ ਜੋ ਸਾਡੀ ਜਿਹੜੀ ਗ੍ਰੇਵੀ ਹੈ ਚੰਗੀ ਤਰ੍ਹਾਂ ਜਿਹੜੀ ਹੈ ਕੁੱਕ ਹੋ ਜਾਏ, ਪੱਕ ਜੇ। ਅਸੀਂ ਪਾਣੀ ਪਾਇਆ ਹੈ ਵਿੱਚ, ਸੋ 5 ਮਿੰਟ ਤੱਕ ਇਸ ਨੂੰ ਅਸੀਂ ਰਿੱਝਣ ਦਿਆਂਗੇ ਤੇ ਢੱਕਣ ਲਗਾ ਕੇ ਰੱਖ ਦਿਆਂਗੇ ਇਹਨੂੰ ਅਸੀਂ। ਲੋ ਜੀ, ਹੁਣ ਜਰਾ ਕੁ ਗ੍ਰੇਵੀ ਚੈੱਕ ਕਰ ਲੈਂਦੇ ਹਾਂ। ਗ੍ਰੇਵੀ ਵੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਵਧੀਆ ਜਿਹੜੀ ਹੈ ਗ੍ਰੇਵੀ ਬਣੀ ਹੈ, ਟੈਕਸਚਰ ਦੇਖੋ ਇਸ ਦਾ। ਸੋ ਇਦਾਂ ਦੀ ਹੀ ਸਾਨੂੰ ਚਾਹੀਦੀ ਹੈ, ਅਸੀਂ ਇਹਨੂੰ ਬਹੁਤ ਜ਼ਿਆਦਾ ਸੰਘਣਾ ਨਹੀਂ ਕਰਨਾ। ਤੇ ਹੁਣ ਅਸੀਂ ਇਸ ਦੇ ਵਿੱਚ ਜਿਹੜੇ ਹਨ ਇੱਕ ਇੱਕ ਕਰਕੇ ਸਾਰੇ ਟਿੰਡੇ ਪਾ ਦਿੰਦੇ ਹਾਂ। ਸੋ ਸਾਡੇ ਟਿੰਡੇ ਜਿਹੜੇ ਹਨ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ, ਮਸਾਲੇ ਵਾਲੇ ਚਟਪਟੇ। ਇਹ ਤੁਸੀਂ ਨਾਸ਼ਤੇ 'ਚ ਵੀ ਖਾ ਸਕਦੇ ਹੋ, ਦੁਪਹਿਰ ਵੇਲੇ ਜਾਂ ਰਾਤ ਵੇਲੇ, ਕਿਸੇ ਵੇਲੇ ਵੀ, ਲੰਚ, ਡਿਨਰ, ਕਿਸੇ ਵੇਲੇ ਵੀ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਇਹ ਬਹੁਤ ਹੀ ਟੇਸਟੀ ਲੱਗਦੇ ਹਨ ਇਸ ਤਰ੍ਹਾਂ ਬਣੇ ਹੋਏ ਮਸਾਲੇ ਵਾਲੇ। ਸੋ ਗ੍ਰੇਵੀ ਜਿਹੜੀ ਹੈ ਇਸ ਵਿੱਚ ਚੰਗੀ ਤਰ੍ਹਾਂ ਜਿਹੜੀ ਹੈ ਥੋੜ੍ਹਾ ਜਿਹਾ ਅਸੀਂ ਉੱਪਰੋਂ ਕਰ ਦਾਂਗੇ ਤਾਂ ਬਿਲਕੁਲ ਅੱਛੀ ਤਰ੍ਹਾਂ ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਪਹਿਲਾਂ ਵੀ ਅਸੀਂ ਮਸਾਲੇ ਲਗਾ ਕੇ ਇਹਨਾਂ ਨੂੰ ਫਰਾਈ ਕੀਤਾ ਹੋਇਆ ਹੈ। ਸੋ ਬਹੁਤ ਹੀ ਵਧੀਆ ਇਹ ਜਿਹੜੇ ਹਨ ਚਟਪਟੇ ਮਸਾਲੇਦਾਰ ਸਾਡੇ ਟਿੰਡੇ ਬਣ ਕੇ ਤਿਆਰ ਹੋਣਗੇ। ਸੋ ਅਸੀਂ ਇਹਨਾਂ ਨੂੰ ਥੋੜ੍ਹੀ ਕੁ ਦੇਰ, 2-3 ਮਿੰਟ ਜਿਹੜਾ ਬਸ ਅਸੀਂ ਇਹਨਾਂ ਨੂੰ ਹੁਣ ਰੱਖਾਂਗੇ, ਢੱਕ ਦਿਆਂਗੇ। ਲਓ ਜੀ, ਟਿੰਡੇ ਸਾਡੇ ਬਣ ਕੇ ਤਿਆਰ ਹੋ ਗਏ ਹਨ, ਮਸਾਲੇਦਾਰ ਟਿੰਡੇ। ਸੋ ਦੇਖ ਸਕਦੇ ਹੋ ਕਿ ਟਿੰਡੇ ਦੇਖਣ 'ਚ ਜਿੰਨੇ ਵਧੀਆ ਲੱਗ ਰਹੇ ਹਨ, ਸਵਾਦ ਵਿੱਚ ਵੀ ਉਨੇ ਹੀ ਜ਼ਿਆਦਾ ਸਵਾਦ ਹੋਣਗੇ। ਤੇ ਇਸ ਦੇ ਵਿੱਚ ਹੁਣ ਅਸੀਂ ਪਾ ਦੇਣਾ ਹੈ ਜੀ ਕੱਟਿਆ ਹੋਇਆ ਧਨੀਆ।
ਤੇ ਟਿੰਡਿਆਂ ਨੇ ਸਾਡੀ ਜਿਹੜੀ ਸਬਜ਼ੀ ਹੈ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖ ਸਕਦੇ ਹੋ ਕਿ ਟਿੰਡੇ ਜਿਹੜੇ ਹਨ, ਬਿਲਕੁਲ ਸਾਡੇ ਉਸੇ ਤਰ੍ਹਾਂ ਹੀ ਰਹੇ ਹਨ। ਇਹਨਾਂ ਨੂੰ ਅਸੀਂ ਫਰਾਈ ਵੀ ਕੀਤਾ ਹੈ। ਜਿਸ ਤਰ੍ਹਾਂ ਅਸੀਂ ਪਾਏ ਸਨ, ਉਸੇ ਤਰ੍ਹਾਂ ਹੀ ਰਹੇ ਹਨ। ਸੋ ਟਿੰਡੇ ਜਿਹੜੇ ਹਨ, ਮਸਾਲੇਦਾਰ ਚਟਪਟੇ ਟਿੰਡੇ ਬਣ ਕੇ ਤਿਆਰ ਹਨ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।